ਦੇਖੋ ਦੇਖੋ ਬੀਬੀਆਂ ਦੇ ਚੋਰ ਵਾਲੇ ਗਿਰੋ ਨੇ ਕਿਵੇਂ ਪਾਇਆ ਇੱਕ ਬੀਬੀ ਨੂੰ ਕੇਰਾ ਚੀ ਹਾਂ ਗੁਰਦੁਆਰਾ ਚੇਰੇਟਾ ਸਾਹਿਬ ਦੀ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਇੱਕ ਮਹਿਲਾ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਣ ਲਈ ਜਾ ਰਹੀ ਹੈ ਤੇ ਉਸ ਦੇ ਮਗਰ ਮਹਿਲਾਵਾਂ ਦਾ ਇੱਕ ਗਰੁੱਪ ਲੱਗ ਜਾਂਦਾ ਹੈ ਦੱਸ ਦਿਓ ਇਹ ਉਸ ਦੇ ਮਹਿਲਾ ਦੇ ਹੱਥ 'ਚ ਸੋਨੇ ਦੀਆਂ ਚੂੜੀਆਂ ਪਾਈਆਂ ਹੋਈਆਂ ਸੰਨ ਦੱਸ ਦਈਏ ਇਸ ਤੋਂ ਬਾਅਦ ਜਦੋਂ ਮਹਿਲਾਵਾਂ ਦੇ گروਹ ਨੂੰ ਘੇਰਾ ਪਾ ਲਿਆ ਤੇ ਉਸ ਤੋਂ ਬਾਅਦ ਬੜੀ ਸਫਾਈ ਨਾਲ ਉਸ ਦੀਆਂ ਚੂੜੀਆਂ ਨੂੰ ਉਤਾਰ ਕੇ ਫਰਾਰ ਹੋ ਗਈਆਂ ਦੱਸ ਦਈਏ ਇਸ ਖਿਲਾਫ ਸੀਸੀਟੀਵੀ ਕੈਮਰੇ ਦੇ ਵੀਡੀਓ ਵੀ ਸਾਹਮਣੇ ਆਏ ਨੇ ਜਿਸ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਜਿਸ ਵਿੱਚ ਮਹਿਲਾ ਦੀ ਸੋਨੇ ਦੀ ਚੂੜੀ ਤਾਰੀ ਗਈ ਹੈ ਉਹਨਾਂ ਤੋਂ ਇਲਾਵਾ ਮਹਿਲਾਵਾਂ ਨੂੰ ਲੱਭਦੀ ਹੋਈ ਦਿਖਾਈ ਦੇ ਰਹੀ ਹੈ ਦੱਸਦੀ ਜਿਸ ਦੀ ਚੋਰੀ ਹੋਈ ਹੈ ਜੋ ਆਪਣਾ ਚੂੜੀਆਂ ਚੋਰੀ ਹੋਏ ਸੋਨ ਦੇ ਉਹ ਬੀਬੀ ਉਹਨਾਂ ਨੂੰ ਲੱਭਦੀ ਹੋਈ ਦਿਖਾਈ ਦੇ ਰਹੀ ਸੀ ਸੀਸੀਟੀਵੀ ਕੈਮਰੇ ਵਿੱਚ ਫਿਲਹਾਲ ਇਹ ਮਹਿਲਾਵਾਂ ਗੁਰਦੁਆਰਾ ਸਾਹਿਬ ਤੋਂ ਫਰਾਰ ਹੋ ਜਾਂਦੀਆਂ ਨੇ ਇਸ ਮਾਮਲੇ ਦੇ ਵਿੱਚ ਥਾਣਾ ਛੇਰੇਟਾ ਦੇ ਪੁਲਿਸ ਵੱਲੋਂ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਹੈ ਜਿਸ ਬੰਦੀ ਸਾਰੀ ਜਾਣਕਾਰੀ ਐਸ.ਪੀ. ਸ਼ਿਵਦਰਸ਼ਨ ਸਿੰਘ ਵੱਲੋਂ ਦਿੱਤੀ ਗਈ ਹੈ ਵੈਰਲ ਹੋ ਰਹੀ ਹੈ ਕੀ ਹੈ ਜੀ ਇਹ ਪੂਰਾ ਮਾਮਲਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ ਮੈਂ ਦੇਖੀ ਉਹਦੇ ਵਿੱਚ ਇੱਕ ਲੇਡੀ ਜੀ ਮੱਥਾ ਟੇਕ ਰਹੀ ਅੰਦਰ ਚਾਰ ਪੰਜ ਲੇਡੀ ਜਨਾਂ ਨੂੰ ਘੇਰਾ ਪਾ ਕੇ ਉਹਨਾਂ ਦੇ ਇੱਕ ਲਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਰਹੀ ਹੈ ਇਸ ਸਬੰਧ ਚ ਕੰਪਲੇਂਟ ਸਰਕੋ ਆ ਗਈ ਹੈ ਕਿ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀਆਂ ਲੇਡੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗੀਆਂ ਨੇ ਜੀ ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਰੀਆਂ ਨੇ ਕਾਫੀ ਵੈਸੇ ਭੀੜ ਹੈ ਕਾਫੀ ਲੇਡੀਜ਼ ਨੇ ਉੱਥੇ ਪਰ ਸ਼ੱਕੀ ਜ ਇਹ ਕੋਈ ਗਰੋਅ ਹੈ ਸਬੰਧ ਚ ਅਸੀਂ ਜਲਦੀ ਇਹਨੂੰ ਗਰੋਅ ਨੂੰ ਕਰੈਕ ਕਰਕੇ ਤੇ ਇਹਨੂੰ ਗ੍ਰਿਫਤਾਰ ਕਰਾਂਗੇ। ਜੀ ਰੋਅ ਦਾ ਨਵਾਂ ਇੱਕ ਤਿਆਰ ਹੋਇਆ ਕਿ ਇੱਕ ਲੇਡੀ ਦਾ ਗਰੋਅ ਪਹਿਲੀ ਵਾਰ ਹੀ ਇੱਕ ਅਸੀਂ ਕਹਿ ਸਕਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਲੇਡੀ ਦਾ ਗਰੋਅ ਤੇ ਬਿਲਕੁਲ ਜਿਹੜੀ ਇਹੋ ਜਿਹਾ ਇਨਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰ ਆਇਆ ਪਰ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਹਿਬ ਇਹਦਾ ਮਾਮਲਾ ਜੀ ਗੁਰੂ ਕਾਂਚ ਨੂੰ ਸਿਰਦਾ ਨਾ ਨਾ ਪੁੱਛੋ ਤੋਂ ਹੋਣੀ ਆਂਦੀ ਕਿ ਇਹ ਉਹਦੀ ਕਠਰਾਹ ਵਾਪਰੀ ਹੈ। ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ ਸਤੀ ਉਧਾਨ ਦੀ ਲੋੜ ਹੈ ਦੇਖੋ ਕਿਤੇ ਵੀ ਭੀੜ ਭੜਕਾ ਹੋਵੇ ਚਾਹੇ ਗੁਰੂ ਘਰ ਵਿੱਚ ਹੋਵੇ ਚਾਹੇ ਕੋਈ ਵੀ ਜਿਦਾ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਵੇ ਪਿੱਕ ਪੌਕਟ ਰਿਡ ਉਹ ਤੇਰੇ ਫਿਰਦੇ ਨੇ ਸਨੇਚਿੰਗ ਦੇ ਜਿਹੜੇ ਪਰਸ ਕੱਢਨੇ ਜਾਂ ਮੋਬਾਈਲ ਕੱਢ ਲੈਣ ਇਹੋ ਜਿਹੇ ਇਨਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ ਪਰ ਫਿਰ ਵੀ ਜਿਹੜਾ ਇਨਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ ਗੁਰੂ ਘਰ 'ਚ ਸਾਡੇ ਨੋਟਿਸ 'ਤੇ ਪਹਿਲੀ ਵਾਰ ਆਇਆ ਵਾ ਪਰ ਸੀਟੀਪੀਮਾ ਸਪੈਸ਼ਲ ਲਗਾ ਦਿੱਤੀ ਹੈ ਨੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਲੋਕਾਂ ਨੂੰ ਕੀ ਮੈਸੀਡੈਂਟਾਂ ਦੇ ਜੇ ਕਿਸੇ ਦੀ ਪਛਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱ데 ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ ਪਬਲਿਕ ਨੂੰ ਤੁਹਾਡੇ ਮਾਧਿਅਮ ਰ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਪੁਲਿਸ ਨੂੰ ਪਹੁੰਚੋ ਜੇ ਜਲਦੀ ਇਹਨਾਂ ਨੂੰ ਫੜ ਸਕੀਏ ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜਕੇ ਵਾਲੀ ਜਗ੍ਹਾ ਦੇ ਜੋ ਜਾਂਦੇ ਖਾਸ ਕਰਕੇ ਗੁਰਦੁਆਰਾ ਮੰਦਿਰ ਜਾਂ ਚਰਚ ਜਾਂਦੇ ਨੇ ਤਾਂ ਆਪਣੇ ਵਸਤੂਆਂ ਦਾ ਆਪਣੇ ਬੈਗ ਦਾ ਸਮਾਨ ਦਾ ਧਿਆਨ ਰੱਖ